ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਵੀਰ ਆਪਣੇ ਚੈਨਲ ਤੇ ਆਪਣੀ ਵੀਡੀਓ ਦੇਖਣ ਪਹਿਲੀ ਵਾਰ ਆਏ ਨੇ, ਉਹ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਤੁਹਾਡੇ ਕੋਲ ਆਪਣੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਜਿਹੜੀ ਆਪਾਂ ਅੱਜ ਤੁਹਾਡੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ, ਉਹ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲੀ ਆ। ਜਿਹੜੇ ਜਿਹੜੇ ਵੀਰ ਅੱਗੇ poltryfarming ਬਾਰੇ ਸੋਚ ਰਹੇ ਨੇ, ਕਿਉਂਕਿ ਹੁਣ ਸੀਜ਼ਨ ਆ ਚੁੱਕਿਆ ਜਿਹੜਾ ਅਗਲੇ ਮਹੀਨੇ 'ਚ ਵੀਰ ਬੱਚਾ ਪਾਉਣ ਦੀ ਸੋਚ ਰਹੇ ਨੇ, ਸੋ ਉਹਨਾਂ ਲਈ ਇਹ ਵੀਡੀਓ ਬਹੁਤ ਜ਼ਿਆਦਾ ਲਾਹੇਵੰਦ ਆ। ਇਹ ਵੀਡੀਓ 'ਚ ਆਪਾਂ ਜਿਹੜੀ ਗੱਲਬਾਤ ਕਰਾਂਗੇ, ਉਹ ਕਰਾਂਗੇ ਕਿ ਚੂਚੇ ਜਿਹੜੇ ਸਸਤੇ ਵੇਚ ਕੇ ਲੋਕ ਕਿਵੇਂ ਠੱਗੀ ਮਾਰ ਰਹੇ ਨੇ, ਸਸਤਾ ਚੂਚਾ ਆਪਾਂ ਨੂੰ ਕਿਉਂ ਨਹੀਂ ਲੈਣਾ ਚਾਹੀਦਾ, ਆਪਾਂ ਨੂੰ ਅੱਗੇ ਜਾ ਕੇ ਕਿੰਨਾ ਕੁ ਘਾਟਾ ਸਹਿਣਾ ਪੈ ਸਕਦਾ ਇਹਦੇ ਨਾਲ, ਉਹ ਆਪਾਂ ਸਾਰੀ ਗੱਲਬਾਤ ਕਰਾਂਗੇ। ਤੇ ਜਿਹੜੇ ਸਸਤਾ ਚੂਚਾ ਵੇਚ ਰਹੇ ਨੇ, ਉਹ ਚੂਚੇ 'ਚ ਕੀ ਕਮੀ ਹੁੰਦੀ ਆ, ਉਹ ਆਪਾਂ ਅੱਜ ਸਾਰੀ ਗੱਲਬਾਤ ਇਸ ਵੀਡੀਓ ਰਾਹੀਂ ਤੁਹਾਨੂੰ ਦੱਸਾਂਗੇ। ਸੋ ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹੋ। ਵੀਡੀਓ ਤੁਹਾਡੇ ਲਈ ਬਹੁਤ ਹੀ ਦੋਸਤੋ ਖਾਸ ਹੋਣ ਵਾਲੀ ਆ, ਕਿਉਂਕਿ ਜਦੋਂ ਆਪਾਂ ਬੱਚਾ ਸਹੀ ਪਾਉਣੇ ਆ, ਤੰਦਰੁਸਤ ਪਾਵਾਂਗੇ, ਕੁਆਲਿਟੀ ਵਾਲਾ ਪਾਵਾਂਗੇ, ਪਿਓਰ ਬੱਚਾ ਪਾਵਾਂਗੇ, ਤਾਂ ਐਟੋਮੈਟਿਕ ਅੱਗੇ ਜਾ ਕੇ ਆਪਾਂ ਨੂੰ ਉਹ ਬਿਜ਼ਨਸ 'ਚੋਂ ਪ੍ਰੋਫਿਟ ਵਧੀਆ ਹੋਊਗਾ। ਸੋ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਆ। ਵੀਡੀਓ ਨੂੰ ਸਕਿੱਪ ਕਰਕੇ ਨਾ ਦੇਖਿਓ, ਪੂਰੀ ਦੇਖਿਓ, ਅੰਤ ਤੱਕ ਵੀਡੀਓ ਦੇਖਿਓ ਦੋਸਤੋ। ਸੋ ਜਿਹੜਾ ਅੱਜ ਕੱਲ੍ਹ ਬੱਚੇ ਦੇ ਨਾਂ ਤੇ ਠੱਗੀ ਬਹੁਤ ਹੋ ਰਹੀ ਆ, ਆਪਾਂ ਸਭ ਤੋਂ ਪਹਿਲਾਂ ਬਲੈਕ ਐਸਟਰਲੋਪ ਦੀ ਗੱਲ ਕਰਦੇ ਹਾਂ। ਦੋਸਤੋ, ਆਰ ਆਈ ਆਰ ਤੇ ਬਲੈਕ ਐਸਟਰਲੋਪ ਦੀ ਜੇਕਰ ਆਪਾਂ ਗੱਲ ਕਰੀਏ, ਆਰ ਆਈ ਆਰ ਦੇ ਜਿਹੜੇ ਬੱਚੇ ਨਿਕਲਣ ਦੀ ਦਰ ਆ ਤਾਂ ਸੌ ਮਗਰ ਅੱਸੀ ਤੋਂ ਪਚਾਸੀ ਜਿਹੜੇ ਬੱਚੇ ਹੈਚਿੰਗ 'ਚ ਨਿਕਲਦੇ ਨੇ, ਮਤਲਬ ਕਿ ਆਂਡਿਆਂ 'ਚੋਂ ਸੌ 'ਚੋਂ ਅੱਸੀ ਜਾਂ ਪਚਾਸੀ ਬੱਚੇ ਨਿਕਲਦੇ ਨੇ। ਪਰ ਜੇਕਰ ਆਪਾਂ ਬਲੈਕ ਐਸਟਰਲੋਪ ਦੀ ਗੱਲ ਕਰੀਏ, ਉਹਨਾਂ ਆਂਡਿਆਂ 'ਚੋਂ ਜੇਕਰ ਆਪਾਂ ਸੌ ਆਂਡਿਆਂ 'ਚੋਂ ਗੱਲ ਕਰੀਏ ਤਾਂ ਪੈਂਹਠ ਤੋਂ ਲੈ ਕੇ ਸੱਤਰ ਪਝੱਤਰ ਤੱਕ ਨਿਕਲਦੇ ਨੇ, ਦਸ ਪਰਸੈਂਟ ਇਹਦੀ ਦਰ ਘੱਟ ਜਾਂਦੀ ਆ, ਇਹ ਕੁਦਰਤੀ ਗੱਲ ਆ। ਸੋ ਜਿਹੜੇ ਵੀਰ ਬਲੈਕ ਐਸਟਰਲੋਪ ਬੱਚਾ ਵੀਹ ਰੁਪਏ ਪੱਚੀ ਰੁਪਏ ਵੇਚੀ ਜਾਂਦੇ ਨੇ, ਉਹ ਦੋਸਤੋ ਆਪਾਂ ਵਧੀਆ ਬੱਚਾ ਨਹੀਂ ਕਹਿ ਸਕਦੇ।
ਠੀਕ ਹੈ ਜੀ। ਜਿਹੜਾ ਬਲੈਕ ਐਸਟਰਲੋਪ ਬੱਚਾ ਕਢਵਾਉਣ ਤੇ ਜਿਹੜਾ ਖਰਚਾ ਆਉਂਦਾ ਗਾ, ਉਹ ਆਪਾਂ ਨੂੰ ਪਤਾ ਹੀ ਹੈਗਾ। ਜਿਹੜਾ ਪੇਰੈਂਟ ਬਰਡ ਹੁੰਦਾ ਉਹਦਾ, ਠੀਕ ਹੈ ਜੀ, ਉਹ 'ਤੇ ਵੀ ਬਹੁਤ ਜ਼ਿਆਦਾ ਖਰਚਾ ਆਉਂਦਾ ਪੇਰੈਂਟ ਬਰਡ ਪਾਲਣ 'ਤੇ। ਸਭ ਤੋਂ ਪਹਿਲਾਂ ਆਪਾਂ ਪੇਰੈਂਟ ਬਰਡ ਬਾਰੇ ਗੱਲ ਕਰਦੇ ਹਾਂ। ਜੇਕਰ ਆਪਣੇ ਕੋਲ ਪੇਰੈਂਟ ਬਰਡ ਸਹੀ ਹੋਊ, ਪੇਰੈਂਟ ਬਰਡ ਮਤਲਬ ਕਿ ਜਿਹੜੇ ਆਂਡਿਆਂ 'ਚੋਂ ਬੱਚਾ ਨਿਕਲਿਆ ਹੋਇਆ, ਉਹ ਜਿਹੜੇ ਆਂਡੇ ਮੁਰਗੀਆਂ ਨੇ ਦਿੱਤੇ ਹੋਏ ਨੇ, ਉਹਨਾਂ ਨੂੰ ਪੇਰੈਂਟ ਬਰਡ ਕਹਿੰਦੇ ਨੇ। ਜੇਕਰ ਉਹ ਪ੍ਰੋਪਰ ਸਹੀ ਫੀਡ 'ਤੇ ਪਲਿਆ ਹੋਊਗਾ। ਇੱਕ ਗੱਲ ਦੋਸਤੋ ਤੁਹਾਨੂੰ ਹੋਰ ਜਾਣਕਾਰੀ ਵਾਲੀ ਆਪਾਂ ਦੱਸ ਦਈਏ, ਜਿਹੜੀ ਪੇਰੈਂਟ ਬਰਡ ਨੂੰ ਫੀਡ ਪੈਂਦੀ ਆ ਉਹ ਅਲੱਗ ਪੈਂਦੀ ਆ, ਉਹ ਆਮ ਫੀਡ ਨਹੀਂ ਪੈਂਦੀ। ਜਿਨ੍ਹਾਂ ਦੇ ਆਂਡਿਆਂ 'ਚੋਂ ਆਪਾਂ ਬੱਚਾ ਕਢਵਾਉਣਾ ਹੁੰਦਾ ਗਾ, ਉਹਨਾਂ ਨੂੰ ਜਿਹੜੀ ਫੀਡ ਅਲੱਗ ਪੈਂਦੀ ਆ। ਜਿਹੜੀ ਆਪਾਂ ਨੋਰਮਲ ਫੀਡ ਪਾਉਂਦੇ ਆ ਲੇਅਰ ਵਾਲੀ, ਉਹ ਫੀਡ ਉਹਨਾਂ ਨੂੰ ਨਹੀਂ ਪੈਂਦੀ। ਉਹਦਾ ਨਾਮ ਵੀ ਤੁਹਾਨੂੰ ਆਪਾਂ ਦੱਸ ਦਾਂਗੇ ਕਿਹੜੀ ਪੈਂਦੀ ਆ। ਉਹਦਾ ਨਾਮ ਸ਼ਾਇਦ ਬਰੀਡਰ ਫੀਡ ਹੈਗੀ, ਉਹ ਪੈਂਦੀ ਆ ਪੇਰੈਂਟ ਬਰਡ ਨੂੰ। ਦੂਸਰਾ ਜਿਹੜਾ ਹੁੰਦਾ, ਜਦੋਂ ਜਿਹੜੇ ਮੁਰਗੇ ਮੁਰਗੀਆਂ ਆਪਣੇ ਰੱਖੇ ਹੁੰਦੇ ਨੇਗੇ, ਜਿਹੜੇ ਨਾਲ ਪਲੇ ਹੁੰਦੇ ਨੇ ਮੁਰਗੇ, ਉਹਨਾਂ ਨੂੰ ਅਲੱਗ ਕਰਕੇ ਹੋਰ ਆਪਾਂ ਨੂੰ ਪਾਉਣੇ ਪੈਂਦੇ ਨੇ ਮੁਰਗੇ। ਜੇਕਰ ਆਪਾਂ ਉਹੀ ਜਿਹੜੇ ਮੁਰਗਿਆਂ ਤੋਂ ਕ੍ਰੋਸ ਕਰਾਉਣੇ ਹੈਗੇ ਤਾਂ ਉਹ ਕ੍ਰੋਸ ਬਰੀਡਿੰਗ ਹੋ ਜਾਂਦੀ ਹੈ। ਜਿਸ ਤਰ੍ਹਾਂ ਉਦਾਹਰਨ ਵਜੋਂ ਮੰਨ ਲਓ ਆਪਾਂ ਨੇ ਪੰਜ ਸੌ ਜਾਂ ਬੱਚਾ ਪਾ ਲਿਆ ਬਰੀਡਰ, ਜਿਹੜਾ ਆਪਾਂ ਅੱਗੇ ਉਹਨਾਂ ਦੇ ਆਂਡਿਆਂ ਤੋਂ ਬੱਚੇ ਕਢਾਉਣੇ ਆ, ਪੰਜ ਸੌ ਪਾ ਲਿਆ ਬੱਚਾ, ਪੰਜ ਸੌ ਚੋਂ ਦੋ ਸੌ ਜਿਹੜਾ ਮੁਰਗਾ ਨਿਕਲਿਆ, ਜਿਹੜਾ ਦੋ ਸੌ ਮੁਰਗਾ ਨਿਕਲਿਆ ਨਾਲ ਦਾ ਉਹਨਾਂ ਦੇ ਜਿਹੜੇ ਨਾਲ ਪਲੇ ਨੇ, ਉਹਨਾਂ ਨੂੰ ਅਲੱਗ ਕਰਨਾ ਪਊਗਾ। ਕਿਉਂਕਿ ਜੇਕਰ ਆਪਾਂ ਉਹੀ ਜਿਹੜੇ ਰੱਖਦੇ ਆਂਗੇ ਮੁਰਗੇ, ਉਹ ਕ੍ਰੋਸ ਬਰੀਡ ਹੋ ਜਾਂਦੀ ਹੈ ਦੋਸਤੋ, ਇਹਨੂੰ ਕ੍ਰੋਸ ਬਰੀਡ ਕਹਿੰਦੇ ਨੇ। ਇਹ ਆਮ ਕਰ ਆਮ ਤੌਰ 'ਤੇ ਕੋਈ ਗੱਲ ਲੋਕ ਜਿਹੜੇ ਇਹ ਗੱਲਾਂ ਨਹੀਂ ਦੱਸਣਗੇ ਤੁਹਾਨੂੰ, ਜਿਹੜੀਆਂ ਆਪਾਂ ਦੱਸਾਂਗੇ, ਜਿੰਨੀ ਕੁ ਆਪਾਂ ਨੂੰ ਜਾਣਕਾਰੀ ਆ। ਸੋ ਜਿਹੜੀਆਂ ਉਹ ਮੁਰਗੀਆਂ ਰਹਿ ਗਈਆਂ, ਉਹਨਾਂ 'ਚ ਛੱਡਣ ਲਈ ਅਲੱਗ ਤੋਂ ਮੁਰਗੇ ਆਪਾਂ ਨੂੰ ਅਰੇਂਜ ਕਰਨੇ ਪੈਣਗੇ, ਸਮਝ ਗਏ ਜੀ? ਜਿਹੜੇ ਮੇਲ ਅਲੱਗ ਤੋਂ ਲਿਆਉਣੇ ਪੈਣਗੇ, ਆਪਾਂ ਉਹਨਾਂ ਮੇਲਾਂ ਨੂੰ ਵਿੱਚ ਛੱਡ ਕੇ ਉਹਨਾਂ ਤੋਂ ਆਂਡਾ ਨਹੀਂ ਲੈ ਸਕਦੇ। ਜੇਕਰ ਆਪਾਂ ਉਹ ਮੇਲਾਂ ਨੂੰ ਛੱਡ ਕੇ ਵਿੱਚ ਆਂਡਾ ਉਹਨਾਂ ਤੋਂ ਲੈਂਦੇ ਹਾਂ, ਉਹ 'ਚੋਂ ਬੱਚਾ ਕਢਵਾਉਂਦੇ ਹਾਂ, ਤਾਂ ਉਹ ਬੱਚਾ ਅੱਗੇ ਜਾ ਕੇ ਪ੍ਰੋਪਰ ਗਰੋਥ ਨਹੀਂ ਕਰੂਗਾ ਅਤੇ ਅੱਗੇ ਉਹਨੂੰ ਬਿਮਾਰੀ ਲੱਗਣ ਦਾ ਜਿਹੜਾ ਡਰ ਰਹਿੰਦਾ। ਸੋ ਜਿਹੜੇ ਆਪਾਂ ਹੋਰ ਕਿਤੋਂ ਮੁਰਗੇ ਚੱਕਣੇ ਆ, ਚਾਹੇ ਘਰ ਦੀ ਪਾਲੇ ਹੋਣ, ਅਲੱਗ ਹੋਣ ਉਹਨਾਂ ਤੋਂ, ਸੋ ਉਹ ਮੁਰਗੇ ਇਹਨਾਂ 'ਚ ਛੱਡਾਂਗੇ। ਜੇਕਰ ਆਪਾਂ ਗੱਲ ਕਰੀਏ, ਜੇਕਰ ਹਜ਼ਾਰ ਮੁਰਗੀ ਆ ਤਾਂ ਹਜ਼ਾਰ ਮੁਰਗੀ ਮਗਰ ਆਪਾਂ ਸੌ ਮੁਰਗੇ ਜਿਹੜੇ ਇਹ 'ਚ ਛੱਡਾਂਗੇ, ਜੇ ਸਹੀ ਬਰੀਡਿੰਗ ਕਰਵਾਉਣੀ ਆ, ਅੱਗੇ ਜਾ ਕੇ ਆਂਡੇ 'ਚੋਂ ਬੱਚਾ ਕਢਵਾਉਣਾ ਗਾ। ਸੋ ਦੋਸਤੋ ਉਸ ਤਰ੍ਹਾਂ ਆਪਾਂ ਉਹਨਾਂ ਤੋਂ ਆਂਡਾ ਲੈ ਕੇ ਅੱਗੇ ਜਿਹੜਾ ਬੱਚਾ ਕਢਵਾਵਾਂਗੇ।
ਆਮ ਜਿਹੜੇ ਹੈਚਰੀਆਂ ਵਾਲੇ ਵੀਰ ਨੇ, ਉਹ ਕੀ ਕਰਦੇ ਨੇਗੇ? ਉਹ ਇਹ ਕੰਮ ਕਰਦੇ ਨੇ ਕਿ ਕਿਤੋਂ ਵੀ ਆਂਡਾ ਚੱਕ ਲੈਂਦੇ ਨੇਗੇ। ਉਹ ਪੁੱਛਦੇ ਨਹੀਂ ਹੈਗੇ ਕਿ ਬਿਮਾਰ ਮੁਰਗੀ ਦਾ ਕਿ ਕਿਵੇਂ ਆਂਡਾ। ਜਦੋਂ ਆਪਾਂ ਨੇ ਕਿਤੋਂ ਹੋਰ ਚੀਜ਼ ਲੈਣੀ, ਆਪਾਂ ਨੂੰ ਉਹਦੇ ਬਾਰੇ ਨਹੀਂ ਨੌਲੇਜ ਹੁੰਦੀ। ਜਿਹੜੀ ਆਪਣੇ ਘਰੇ ਤਿਆਰ ਹੋਈ ਹੁੰਦੀ ਹੈ ਚੀਜ਼, ਉਹਦੇ ਬਾਰੇ ਆਪਾਂ ਨੂੰ ਪ੍ਰੋਪਰ ਜਿਹੜੀ ਨੌਲੇਜ ਹੁੰਦੀ ਆ। ਸੋ ਜਿਹੜੀ ਉਹ ਹੋਰ ਕਿਤੋਂ ਆਂਡੇ ਵਗੈਰਾ ਚੱਕ ਕੇ, ਹੋਰ ਹੈਚਰੀਆਂ ਤੋਂ ਚੱਕ ਕੇ ਜਾਂ ਫਾਰਮਾਂ 'ਚੋਂ ਚੱਕ ਕੇ ਆਂਡੇ ਉਹ ਹੈਚਰੀ 'ਚ ਲਗਾ ਦਿੰਦੇ ਨੇ। ਸੋ ਉਹਨਾਂ ਨੂੰ ਉਹਨਾਂ ਦੀ ਬੈਕਗਰਾਉਂਡ ਦਾ ਕੁਛ ਵੀ ਨਹੀਂ ਪਤਾ ਹੁੰਦਾ, ਪੇਰੈਂਟ ਬਰਡ ਕਿਹੋ ਜਿਹਾ ਸੀ, ਕਿੱਦਾਂ ਦਾ ਸੀ, ਬਿਮਾਰ ਸੀ ਜਾਂ ਕਿਵੇਂ ਸੀ। ਜਦੋਂ ਬੱਚਾ ਤਾਂ ਦੋਸਤੋ ਆਂਡੇ 'ਚੋਂ ਨਿਕਲਣਾ ਹੀ ਆ, ਇਹ ਤਾਂ ਕਲੀਅਰ ਹੈਗਾ, ਚਾਹੇ ਉਹ ਬਿਮਾਰ ਮੁਰਗੀ ਦਾ ਹੋਵੇ, ਜਿਹਦਾ ਮਰਜ਼ੀ ਹੋਵੇ। ਜਦੋਂ ਬੱਚਾ ਨਿਕਲਿਆ ਆਂਡੇ 'ਚੋਂ, ਉਹ ਅੱਗੇ ਜਾ ਕੇ ਫਾਰਮਾਂ 'ਤੇ ਜਾ ਕੇ ਉਹ ਮਰਨ ਵੀ ਲੱਗ ਜਾਂਦੇ ਨੇ ਅਤੇ ਬਿਮਾਰ ਬਿਮਾਰੀ ਵੀ ਪੈ ਜਾਂਦੀ ਆ। ਜਿਹੜਾ ਸਹੀ ਬਰੀਡ, ਅਸਲੀ ਬਰੀਡ ਦਾ ਜਿਹੜਾ ਬੱਚਾ ਹੋਊਗਾ, ਉਹ ਇੱਕ ਤਾਂ ਟਾਈਮ 'ਤੇ ਜਿਹੜਾ ਆਂਡੇ 'ਤੇ ਆ ਜਾਊਗਾ ਟਾਈਮ ਸਿਰ ਬਿਲਕੁਲ। ਜਿਹੜੀ ਬਰੀਡ ਮਿਕਸ ਬਰੀਡ ਹੋਊਗੀ, ਉਹ ਆਂਡੇ 'ਤੇ ਵੀ ਲੇਟ ਆਊ ਅਤੇ ਫੀਡ ਵੀ ਥੋੜ੍ਹੀ ਜਿਹੀ ਜ਼ਿਆਦਾ ਖਾਣਗੇ। ਅਤੇ ਬਾਕੀ ਜੇਕਰ ਆਪਾਂ ਬਲੈਕ ਐਸਟਰਲੋਪ ਦੀ ਗੱਲ ਕਰੀਏ, ਉਹਦਾ ਬੱਚਾ ਨਾਰਮਲੀ ਪੈਂਤੀ ਤੋਂ ਪੰਤਾਲੀ ਰੁਪਏ ਤੱਕ ਮਿਲ ਰਿਹਾ। ਜੇਕਰ ਤੁਹਾਨੂੰ ਵੀਹ ਤੋਂ ਪੱਚੀ ਰੁਪਏ ਤੱਕ ਬਲੈਕ ਐਸਟਰਲੋਪ ਦਾ ਬੱਚਾ ਕੋਈ ਦਿੰਦਾ ਗਾ, ਤਾਂ ਸਮਝ ਲਓ ਉਹ 'ਚ ਗੜਬੜ ਆ ਦੋਸਤੋ, ਕਿਉਂਕਿ ਇੰਨੇ ਦਾ ਬੱਚਾ ਨਹੀਂ ਤਿਆਰ ਹੋ ਸਕਦਾ। ਆਪਾਂ ਨੂੰ ਪਤਾ ਹੀ ਆ ਕੀ ਕੀ ਉਹਨਾਂ 'ਤੇ ਖਰਚੇ ਆਉਂਦੇ ਨੇਗੇ, ਠੀਕ ਹੈ ਜੀ। ਜਿਹੜਾ ਜਿਹੜਾ ਪੇਰੈਂਟ ਬਰਡ ਆ, ਉਹਨੂੰ ਪਾਲਣ 'ਤੇ ਬਹੁਤ ਜ਼ਿਆਦਾ ਖਰਚਾ ਆਉਂਦਾ ਗਾ। ਪ੍ਰੋਪਰ ਉਹਦੀ ਵੈਕਸੀਨੇਸ਼ਨ ਕੀਤੀ ਜਾਂਦੀ ਆ, ਚੰਗੀ ਉਹਦੀ ਦੇਖਭਾਲ ਕੀਤੀ ਜਾਂਦੀ ਆ, ਉਹਨਾਂ ਦਾ ਜਿਹੜਾ ਟੈਂਪਰੇਚਰ ਆ ਉਹ ਬਹੁਤ ਜ਼ਿਆਦਾ ਮੇਨਟੇਨ ਰੱਖਣਾ ਪੈਂਦਾ ਗਾ, ਕਿਉਂਕਿ ਉਹਨਾਂ ਦੇ ਆਂਡੇ ਤੋਂ ਆਪਾਂ ਅੱਗੇ ਬੱਚਾ ਲੈਣਾ। ਇੰਨੀ ਡੂੰਘਾਈ 'ਚ ਦੋਸਤੋ ਕੋਈ ਜਾਂਦਾ ਨਹੀਂ, ਪਰ ਜੇਕਰ ਆਪਾਂ ਇੰਨਾ ਡੂੰਘਾ ਸੋਚਣ ਲੱਗ ਗਏ ਤਾਂ ਆਪਾਂ ਫਾਰਮਿੰਗ 'ਚ ਸਫਲ ਹੋ ਜਾਵਾਂਗੇ। ਹੈਚਰੀ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ ਕਿ ਜਦੋਂ ਬੱਚਾ ਚਾਹੇ ਪੰਜ ਰੁਪਏ ਮਹਿੰਗਾ ਦੇ ਦਿਓ ਅਗਲੇ ਨੂੰ, ਪਰ ਬੱਚਾ ਸਹੀ ਦੇਵੋ ਅਤੇ ਅੱਗੇ ਜਾ ਕੇ ਜਿਹੜਾ ਉਹ ਸਹੀ ਅਗਲੇ ਨੂੰ ਪ੍ਰੋਫਿਟ ਦੇ ਸਕੇ। ਜੇਕਰ ਆਪਾਂ ਜਿਹੜੀ ਘਰ ਦੀ ਨੀਂਹ ਮਜ਼ਬੂਤ ਨਹੀਂ ਰੱਖਾਂਗੇ ਤਾਂ ਅੱਗੇ ਜਾ ਕੇ ਆਪਾਂ ਨੂੰ ਦਿੱਕਤਾਂ ਹੀ ਆਉਂਦੀਆਂ ਨੇ। ਸੋ ਇਹ ਗੱਲਾਂ ਦਾ ਆਪਾਂ ਨੂੰ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਣਾ। ਇਹ ਵੀਡੀਓ ਆਪਾਂ ਤਾਂ ਅਪਲੋਡ ਕਰ ਰਹੇ ਹਾਂ ਕਿਉਂਕਿ ਹੁਣ ਜਿਹੜਾ ਅੱਗੇ ਬੱਚਾ ਪਾਉਣ ਦਾ ਟਾਈਮ ਆ ਗਿਆ। ਆਪਾਂ ਤੁਹਾਨੂੰ ਪਤਾ ਹੀ ਹੈ, ਟਾਈਮ ਟੂ ਟਾਈਮ ਇੱਦਾਂ ਦੀਆਂ ਜਾਣਕਾਰੀ ਵਾਲੀਆਂ ਵੀਡੀਓ ਤੁਹਾਡੇ ਲਈ ਲਿਆਉਂਦੇ ਰਹਿੰਦੇ ਹੈਗੇ। ਸੋ ਇਹ ਗੱਲ ਦਾ ਜਿਹੜਾ ਖਾਸ ਕਰਕੇ ਧਿਆਨ ਰੱਖਿਆ ਜਾਵੇ, ਜਦੋਂ ਆਪਾਂ ਬੱਚਾ ਖਰੀਦਣਾ ਉਦੋਂ ਆਪਾਂ ਠੱਗੀ ਤੋਂ ਹਮੇਸ਼ਾ ਬਚਣਾ ਗਾ। ਪੂਰੀ ਜੇਕਰ ਆਪਾਂ ਨੂੰ ਪ੍ਰੋਪਰ ਜਾਣਕਾਰੀ ਹੋਊ, ਆਪਾਂ ਤਾਂ ਹੀ ਜਿਹੜਾ ਠੱਗੀ ਤੋਂ ਬਚ ਸਕਦੇ ਹਾਂ। ਸੋ ਇਹ ਗੱਲਾਂ ਦਾ ਆਪਾਂ ਨੂੰ ਜਿਹੜਾ ਖਾਸ ਕਰਕੇ ਧਿਆਨ ਰੱਖਣਾ ਪਊਗਾ। ਬਾਕੀ ਜੇਕਰ ਆਪਾਂ ਨੇ ਆਂਡੇ ਪਰਪਜ਼ ਲਈ ਬਰੀਡ ਪਾਉਣੀ ਹੈ ਤਾਂ ਬਲੈਕ ਐਸਟਰਲੋਪ ਤੇ ਆਰ I R ਹੀ ਪਾਓ ਤੁਸੀਂ। ਦੋਨੇ ਬਰੀਡਾਂ ਆਰ I R ਤੇ ਬਲੈਕ ਐਸਟਰਲੋਪ ਵਧੀਆ ਨੇ, ਬਹੁਤ ਵਧੀਆ, ਜਿਹੜਾ ਹੁਣ ਪੰਜਾਬ 'ਚ ਬਹੁਤ ਜ਼ਿਆਦਾ ਚੱਲ ਰਹੀਆਂ ਨੇ। ਸੋ ਜੇਕਰ ਆਪਾਂ ਦੋਸਤੋ ਇਹ ਗੱਲਾਂ ਦਾ ਧਿਆਨ ਰੱਖ ਕੇ ਫਾਰਮਿੰਗ ਕਰਾਂਗੇ ਤਾਂ ਆਪਾਂ ਨੂੰ ਕਦੇ ਵੀ ਘਾਟਾ ਨਹੀਂ ਪਊਗਾ।
ਇਹ ਗੱਲਾਂ ਦੋਸਤੋ ਤੁਹਾਨੂੰ ਕੋਈ ਨਹੀਂ ਦੱਸੂਗਾ। ਜੇ ਕਿਸੇ ਨੂੰ ਬਾਕੀ ਹੋਰ ਵੀ ਕਿਸੇ ਸਵਾਲ ਤੇ ਤੁਸੀਂ ਆਪਾਂ ਨੂੰ ਪੁੱਛਣਾਗਾ ਤਾਂ ਕਮੈਂਟ ਕਰ ਸਕਦੇ ਹੋ। ਆਪਾਂ ਤੁਹਾਨੂੰ ਜਿੰਨੀ ਵੀ ਆਪਾਂ ਨੂੰ ਜਾਣਕਾਰੀ ਹੈਗੀ, ਆਪਾਂ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਵਧੀਆ ਵਧੀਆ ਵੀਡੀਓ ਦੇਖਣ ਲਈ, ਤਾਂ ਜੋ ਆਪਾਂ ਤੁਹਾਨੂੰ ਜਾਗਰੂਕ ਕਰਦੇ ਰਹਾਂਗੇ। ਮੈਨੂੰ ਇੱਕ ਦਿਨ ਫੋਨ ਵੀ ਆਇਆ ਹੈਚਰੀ ਵਾਲੇ ਵੀਰ ਦਾ ਕਿਸੇ ਦਾ, ਉਹ ਕਹਿੰਦੇ ਕਿ ਤੁਸੀਂ ਯਾਰ ਇਦਾਂ ਦੀਆਂ ਵੀਡੀਓ ਕਿਉਂ ਪਾਉਂਦੇ? ਆਪਾਂ ਤਾਂ ਵੀਰੇ ਸੱਚ ਦੱਸਾਂਗੇ ਬਿਲਕੁਲ, ਚਾਹੇ ਕੁਝ ਵੀ ਹੋ ਜੇ। ਆਪਾਂ ਨਹੀਂ ਚਾਹੁੰਦੇ ਕਿ ਕਿਸੇ ਫਾਰਮਰ ਵੀਰ ਨੂੰ ਘਾਟਾ ਪਵੇ ਜਾਂ ਜਿਹੜੇ ਨਵੇਂ ਵੀਰ ਭੈਣਾਂ ਜਿਹੜੇ ਕੰਮ ਕਰਨ ਦੀ ਸੋਚ ਰਹੇ ਨੇ, ਉਹਨਾਂ ਦਾ ਜਿਹੜਾ ਸ਼ੌਂਕ ਮਰ ਜੇ, ਆਪਾਂ ਨਹੀਂ ਚਾਹੁੰਦੇ, ਠੀਕ ਹੈ ਜੀ। ਆਪਾਂ ਹਮੇਸ਼ਾ ਸੱਚ ਤੇ ਜਿਹੜਾ ਪਹਿਰਾ ਦਿੰਦੇ ਰਹਾਂਗੇ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਚੈਨਲ ਨੂੰ ਦੋਸਤੋ ਸਬਸਕ੍ਰਾਈਬ ਵੱਧ ਤੋਂ ਵੱਧ ਕਰਿਆ ਕਰੋ। ਤੁਹਾਡਾ ਪਿਆਰ ਬਹੁਤ ਮਿਲ ਰਿਹਾ, ਆਪਾਂ ਤੁਹਾਡੇ ਲਈ ਦਿਨ ਰਾਤ ਹਾਜ਼ਰ ਹਾਂ। ਸੋ ਇੱਕ ਵਾਰੀ ਫੇਰ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।